ਦੇ ਬਾਰੇ ਸਾਡੀਆਂ ਸਾਰੀਆਂ ਟੀਮਾਂ ਤੇ ਪਬਲਿਕ ਦੇ ਸਹਿਯੋਗ ਦੇ ਨਾਲ ਤੇ ਉਹ ਆਪਾਂ ਰਾਤ ਤੋਂ ਸੰਨ ਇਨਫੋਰਮੇਸ਼ਨ ਸੀ ਕਿ ਗੱਡੀ ਇੱਕ ਜਿਹੜੀ ਆ ਉਹ ਨਹਿਰ ਦੇ ਵਿੱਚ ਡਿੱਗੀ ਆ ਜਿਹਦੇ ਵਿੱਚ ਵੱਖ-ਵੱਖ ਤਰੀਕਿਆਂ ਨਾਲ ਅਸੀਂ ਇਹਨਾਂ ਨੂੰ ਟ੍ਰੇਸ ਕਰਨ ਲਈ ਹਰ ਸੰਭਵ ਕੋਸ਼ਿਸ਼ਾਂ ਕਰਿਆ ਸੀ ਤੇ ਜਿਹਦੇ ਵਿੱਚ ਅੱਜ ਹੁਣ ਸਾਨੂੰ ਸਵੇਰੇ ਇਸ ਟਾਈਮ ਕਾਮਯਾਬੀ ਮਿਲੀ ਆ ਜਿਹਦੇ ਵਿੱਚ ਗੱਡੀ ਅਸੀਂ ਗੱਡੀ ਆ ਤੇ ਗੱਡੀ ਫੇਸ ਕਰਨ ਤੋਂ ਬਾਅਦ ਇੱਕ ਬਾਡੀ ਵਿੱਚੋਂ ਮਿਲੀ ਆ ਗਾਲੂ ਨਾਂ ਦਾ ਬੰਦਾ ਹੈ ਗਰੂ ਪਤਰਹੜੀ ਪਾਸਿਪਰੋਜ ਕਰ। ਆਡੰਟੀ ਵੀ ਜਿਹੜਾ ਆਈ ਗਾਰਡ ਜਿਹੜਾ ਮਿਲਿਆ ਵਿੱਚ ਉਹ ਤੁਸ਼ਨਾਤ ਹੋਇਆ ਬਸ ਜੇ ਆਪਾਂ ਹੋਰ ਵੀ ਜਿਹੜਾ ਇਹਦੇ ਤੇ ਗੱਡੀ ਨੰਬਰ ਕਿੰਨਾ ਆਏਗਾ ਜੀ ਜਿਹੜਾ ਪਤਾ ਲੱਗ ਜਵੇ ਜਿਹੜਾ ਉਹਨਾਂ ਦੇ ਘਰ ਦੇ ਪਰਿਵਾਰ ਦੀ ਹੁਣ ਤੱਕ ਆਏ ਨਹੀਂ ਜਾਂ ਨਹੀਂ ਜੀ। ਠੀਕ ਜੀ। ਉਹ ਪੰਜ ਪਰਦੇ ਵੀ ਕਰ ਰਹੇ ਆ ਨੰਬਰ ਕੇਵੀ05 ਤੇ ਏਪੀ ਤੇ 0203 ਐਸਐਚਓ ਸਾਹਿਬ ਜਿਸ ਤਰ੍ਹਾਂ ਕਿ ਰਾਤ ਅੰਦਾਜ਼ੇ ਲਗਾਏ ਜਾ ਰਹੇ ਸੀ ਕਿ ਇੱਕ ਪੂਰੀ ਫੈਮਲੀ ਇਸ ਕਾਰ ਦੇ ਵਿੱਚ ਤੇ ਹੁਣ ਸਵੇਰੇ ਪਤਾ ਲੱਗਿਆ ਕਿ ਇੱਕ ਵਿਅਕਤੀ ਹੈ ਕਿ ਪਾਲ ਕੀਤੀ ਜਾ ਰਹੀ ਹੈ ਬਾਕੀਆਂ ਦੀ ਬਾਕੀਆਂ ਦੀ ਇਹਦੇ ਨਾਲ ਇਹ ਤੇ ਪਰਿਵਾਰ ਨੂੰ ਮਿਲ ਕੇ ਹਰ ਤਰ੍ਹਾਂ ਸੰਭਵ ਕੋਸ਼ਿਸ਼ ਕਰਾਂਗੇ ਕਿ ਕੋਈ ਕਿਸੇ ਪਾਸੇ ਰਵੇ ਨਾ ਤੇ ਪੂਰੀ ਤਰ੍ਹਾਂ ਅਸੀਂ ਸੈਟੀਸਫਾਈ ਇਹਨਾਂ ਦੇ ਪਰਿਵਾਰ ਨੂੰ ਔਰ ਜਿਹੜਾ ਵੀ ਕੋਈ ਗੱਲ ਮਾਮਲਾ ਸਾਹਮਣੇ ਆਉ ਉਹ ਪੂਰੀ ਤਰ੍ਹਾਂ ਸਪਸ਼ਟ ਕਰ ਸਾਰੇ ਪਤਾ ਲੱਗਿਆ ਜੀ ਗੱਡੀ ਗਿਰੀ ਕਿਸ ਤਰ੍ਹਾਂ ਜੀ ਆ ਰਾਤ ਤੇ ਮਤਲਬ ਇਹਨਾਂ ਨੂੰ ਓਵਰਟੇਕ ਕਰਦੇ ਆ ਗੱਡੀ ਜਿਹੜੀ ਆ ਸ਼ਹਿਰ ਤੋਂ ਆ ਰਹੇ ਸੀ ਤੁਮਾਨੂੰ ਨਜ਼ੂਰ ਪੜਨਾ ਸੀ ਲੁਧਿਆਣਾ ਵਾਲਾ ਉਹ ਕਿਸੇ ਤਰ੍ਹਾਂ ਨੂੰ ਮਿਸਿੰਗ ਦਚਾਨੇ ਹੋ ਗਿਆ ਜਿਹੜੀ ਨਹਿਰ ਉਹ ਨਹਿਰ ਵਿੱਚ ਗਈ ਜਰਾਤ ਦਾ 8:68 ਵਜੇ ਸਾਨੂੰ ਇਨਫੋਰਮੇਸ਼ਨ ਹੋਈ ਸੀ ਉਸ ਤੋਂ ਬਾਅਦ ਵੀ ਅਸੀਂ ਸਾਰੀਆਂ ਟੀਮਾਂ ਔਰ ਪਬਲਿਕ ਦੀ ਸਹਾਇਤਾ ਨਾਲ ਅਸੀਂ ਪਤਾ ਲੱਗ ਪਾਇਆ ਕਿ ਕਿੰਨੇ ਕਾਰਸੋਰ ਸ਼ਟ ਗਿਆ ਥੋੜੀ ਜਿਹੀ ਪਤਾ ਪਿੱਛੋਂ ਬੋਡੀ ਇੱਕ ਮਰੀਆ ਤੇ ਉਹ ਤੋਂ ਅੱਗੇ ਹੁਣ ਇਹ ਅਸੀਂ ਇਹਨਾਂ ਦਾ ਪਰਿਵਾਰ ਨਾਲ ਲਿੰਕ ਕਰਕੇ ਕੋਸ਼ਿਸ਼ ਕਰਾਂਗੇ ਵੀ ਪੂਰੀ ਸਾਰੀ ਗੱਲ ਦਾ ਖੁਲਾਸਾ ਹੋਵੇ